ਕਿਵੇਂ ਰਿਹਾ ਤੁਹਾਡਾ ਤਜਰਬਾ ਇੱਥੇ?
सर ठीक है, यहाँ पे बढ़िया है सर। प्राइवेट में पहले 6 महीने करवाया था, तो वहाँ से ठीक तो हो गया था, लेकिन फिर ये माहौल में हमारे फिर से ये लग गया। यहाँ पे ये ठीक लग रहा है, अभी ये अपने आप ही डोज भी कम कर रहा है।
कहाँ कहाँ रहते हो आप?
52 सेक्टर में।
ਇੰਨਾ ਜ਼ਿਆਦਾ ਮਤਲਬ ਨਸ਼ਾ ਨਹੀਂ ਕਰਦਾ, ਮਾਮੂਲੀ ਨਸ਼ਾ ਕਰਦਾ ਸੀ, ਕਿਸੇ ਨੇ ਮਤਲਬ।
ਹੁਣ ਛੱਡ ਦੇਗਾ?
ਛੱਡਤਾ ਜੀ ਸਭ।
ਬਸ ਠੀਕ ਹੈ, ਹੁਣ ਇਹਨੂੰ ਵਾਪਸ ਭੇਜ।
ਇਹਨੂੰ ਜੌਬ ਦੀ ਚਿੰਤਾ ਕਰਨ ਦੀ ਕੋਈ ਲੋੜ ਨਹੀਂ ਹੈਗੀ। ਜਾਏਗਾ ਜਿਹੜਾ ਸੀ, ਸਾਰੇ ਹੈਲਪ ਕਰਨਗੇ, ਠੀਕ ਹੈ। ਵਰਿਡ ਥੋੜਾ ਜ਼ਿਆਦਾ ਸੀਗਾ।
ਜਦੋਂ ਦਾ ਪੰਜਾਬ ਸਰਕਾਰ ਨੇ ਯੁੱਧ ਨਸ਼ੇ ਵਿਰੁੱਧ ਸ਼ੁਰੂ ਕੀਤਾ, ਉਹਦੇ ਵਿੱਚ ਇੱਕ ਜਿਹੜੀ ਨਵੀਂ ਸੋਚ ਦੇ ਨਾਲ, ਨਵੇਂ ਇੰਥੂਸੀਆਜ਼ਮ ਦੇ ਨਾਲ, ਉਹਦੇ ਮਾਨਯੋਗ ਮੁੱਖ ਮੰਤਰੀ ਸਾਹਿਬ ਤੋਂ ਲੈ ਕੇ ਸਾਡੇ ਸਿਹਤ ਮਹਿਕਮੇ ਦੇ ਸਾਰੇ ਕਰਮਚਾਰੀ, ਡਿਪਟੀ ਕਮਿਸ਼ਨਰ, ਪਹਿਲਾਂ ਆਸ਼ਕਾ ਜੀ, ਹੁਣ ਕੋਮਲ ਮਿੱਤਲ ਜੀ, ਇਹਨਾਂ ਨੇ ਹੁਸ਼ਿਆਰਪੁਰ 'ਚ ਵੀ ਬਹੁਤ ਵਧੀਆ ਕੰਮ ਕੀਤਾ ਸੀ, ਇੱਥੇ ਆ ਕੇ ਵੀ ਇਹਨਾਂ ਨੇ ਬਹੁਤ ਅੱਛਾ ਕੰਮ ਕੀਤਾ। ਹੁਣ ਇਹ ਉਹੀ ਸੈਂਟਰ ਹੈ, ਹੁਣ ਇਹ ਭਰਿਆ ਪਿਆ। ਇਹਦੇ 'ਚ ਹੁਣ 55 ਪੇਸ਼ੈਂਟਸ ਹੈ। ਇਹਦੀ ਕਪੈਸਿਟੀ 50 ਬੈੱਡ ਦੀ ਹੁੰਦੀ ਸੀ, ਕਦੇ ਮਤਲਬ 5 ਜਾਂ 10 ਤੋਂ ਵੱਧ ਕਦੇ ਨਹੀਂ ਹੋਏ ਸੀ। ਔਰ ਅੱਜ ਅਸੀਂ ਜਿਹੜੀ ਸਭ ਤੋਂ ਵੱਡੀ ਗੱਲ ਹੈ ਕਿ ਇਹਦੇ ਤੁਹਾਡੇ ਸਾਹਮਣੇ ਆ, ਜਿਹੜਾ ਕਹਿੰਦੇ ਹੁੰਦੇ ਆ ਨਾ ਜੀ, ਪ੍ਰਤੱਖ ਨੂੰ ਪ੍ਰਮਾਣ ਦੀ ਲੋੜ ਨਹੀਂ ਹੈ, ਕਿ ਪੰਜ ਬੰਦੇ ਜਿਹੜੇ ਨਸ਼ਾ ਕਰਦੇ ਸੀ, ਉਹਨਾਂ ਦੇ ਵਿੱਚੋਂ ਚਿੱਟੇ ਵਾਲੇ ਵੀ ਸੀ, ਗੋਲੀਆਂ ਵਾਲੇ ਸੀ, ਕਦੀ ਕਦੀ ਕਰਨ ਵਾਲੇ ਵੀ ਸੀ, ਉਹ ਬਿਲਕੁਲ ਨਸ਼ਾ ਛੱਡ ਕੇ ਹੁਣ ਆਪਣਾ ਆਪਣਾ ਕੰਮ ਸ਼ੁਰੂ ਕਰ ਰਹੇ ਆ ਤੇ ਉਹ ਸਾਡੇ ਬ੍ਰਾਂਡ ਐਂਬੈਸਡਰ ਬਣੇ ਆ। ਇਸੇ ਤਰ੍ਹਾਂ ਅਸੀਂ ਸਾਰੇ ਪੰਜਾਬ ਦੇ ਵਿੱਚ, ਸਾਰੇ ਸੈਂਟਰਸ ਦੇ ਵਿੱਚ ਇਹ ਜਿਹੜੇ ਬੱਚੇ ਆ, ਹੁਣ ਇਹ ਸਪੋਰਟ ਗਰੁੱਪ ਬਣਾਉਣਗੇ। ਇਹ ਜਿਹੜੇ ਨਸ਼ਾ ਕਰਦੇ ਆ, ਉਹਨਾਂ ਨੂੰ ਲੈ ਕੇ ਆਉਣਗੇ ਇੱਥੇ, ਉਹਨਾਂ ਨੂੰ ਨਸ਼ਾ ਛੱਡਣ ਦੇ ਵਿੱਚ ਮਦਦ ਕਰਨਗੇ ਔਰ ਪਿੰਡਾਂ ਦੇ ਵਿੱਚ ਜਾ ਕੇ, ਆਪਣੇ ਮੁਹੱਲਿਆਂ ਦੇ ਵਿੱਚ ਜਾ ਕੇ ਸਪੋਰਟ ਗਰੁੱਪ ਕ੍ਰੀਏਟ ਕਰਨਗੇ। ਇਹ ਤੁਸੀਂ ਕਹਿ ਸਕਦੇ ਹੋ ਇੱਕ ਨਵਾਂ ਟ੍ਰੈਂਡ ਸ਼ੁਰੂ ਹੋ ਗਿਆ ਵੀ ਜਿਹਦੇ ਵਿੱਚ ਲੋਕ ਨਸ਼ਾ ਛੱਡ ਕੇ ਆਪਣਾ ਕੰਮ ਸਿੱਖ ਕੇ ਕੰਮ ਕਰ ਰਹੇ ਆ ਔਰ ਜਿਹੜੇ ਨਸ਼ਾ ਛੱਡ ਰਹੇ ਆ, ਉਹ ਦੂਜਿਆਂ ਨੂੰ ਹੁਣ ਨਸ਼ਾ ਛੁਡਾ ਰਹੇ ਆ। ਪਹਿਲਾਂ ਨੌਜਵਾਨ ਇੱਕ ਦੂਜੇ ਨੂੰ ਨਸ਼ੇ ਤੇ ਲਗਾ ਰਹੇ ਸੀ, ਹੁਣ ਛੁਡਾ ਰਹੇ ਆ। ਅੱਜ ਅਸੀਂ ਇਹਨਾਂ ਨੂੰ ਇੱਕ ਹਾਈਜੀਨ ਕਿਟਸ ਦਿੱਤੀਆਂ ਹੈਗੀਆਂ, ਜਿਹਦੇ ਵਿੱਚ ਇਹਨਾਂ ਦੀਆਂ ਟੀ-ਸ਼ਰਟਸ ਵੀ ਆ ਔਰ ਉਹਦੇ ਵਿੱਚ ਇਹਨਾਂ ਦੀ ਡੈਂਟਲ ਹਾਈਜੀਨ ਤੇ ਹੋਰ ਜਿਹੜਾ ਸਾਰਾ ਸਮਾਨ ਹੈ। ਇਸੇ ਤਰ੍ਹਾਂ ਇਹਨਾਂ ਨੂੰ ਅਸੀਂ ਜਿਹੜੀ ਹੈ ਟ੍ਰੇਨਿੰਗ ਵੀ ਦੇ ਰਹੇ ਹਾਂ ਅਲੱਗ-ਅਲੱਗ ਕਿਸਮ ਦੀ। ਹਾਂ, ਇਹਦੇ 'ਚ ਜਿਵੇਂ ਇਹਨਾਂ ਦੇ ਵਿੱਚੋਂ ਜਿਹੜੇ ਸਾਡੇ ਐਂਬੈਸਡਰਸ ਹੈਗੇ, ਇਹਨਾਂ 'ਚੋਂ ਇੱਕ ਮੁੰਡੇ ਨੇ ਮੋਬਾਈਲ ਰਿਪੇਅਰ ਦੀ ਟ੍ਰੇਨਿੰਗ ਲਾ ਕੇ ਉਹ ਕੰਮ ਸ਼ੁਰੂ ਕੀਤਾ, ਇਲੈਕਟ੍ਰੀਸ਼ੀਅਨ ਦੀ, ਪਲੰਬਰ ਦੀ। ਔਰ ਸਨ ਫਾਊਂਡੇਸ਼ਨ ਨੇ ਬਹੁਤ ਅੱਛਾ ਰੋਲ ਕੀਤਾ। ਉਹਨਾਂ ਨੇ ਕੰਪਿਊਟਰ ਉਹਦੇ ਵਿੱਚ ਉਹਨਾਂ ਨੇ ਐਡ ਕੀਤਾ ਹੈਗਾ, ਅਕਾਊਂਟਿੰਗ ਦਾ ਐਡ ਕੀਤਾ ਹੈਗਾ ਤੇ ਇਸ ਤਰ੍ਹਾਂ ਬਹੁਤ ਸਾਰੇ ਜਿਹੜੇ 5-6 ਕੋਰਸਸ ਉਹਨਾਂ ਨੇ ਸਾਨੂੰ ਜਿਹੜੇ ਉਹਨਾਂ ਦੇ ਟ੍ਰੇਨਰ ਵੀ ਦਿੱਤੇ ਆ। ਹੋਰ ਵੀ ਅਸੀਂ ਡਾਈਵਰਸੀਫਾਈ ਕਰਕੇ ਜਿੰਨੇ ਵੀ ਸਾਡੇ ਕੋਲ ਹੈਗੇ ਆ, ਇੰਡਸਟਰੀ ਨਾਲ ਟਾਈ ਅਪ ਕਰ ਰਹੇ ਆ। ਉਹਨਾਂ ਨੂੰ ਜਿਹੜੇ ਜਿਹੜੇ ਚਾਹੀਦੇ ਆ, ਫਿਟਰ ਚਾਹੀਦੇ ਆ ਔਰ ਪਲੰਬਰ ਚਾਹੀਦੇ ਆ, ਜਿੰਨੇ ਉਹਨਾਂ ਨੂੰ ਇਲੈਕਟ੍ਰੀਸ਼ੀਅਨ ਇੰਡਸਟਰੀ ਦੇ ਵਿੱਚ ਲੋੜ ਹੁੰਦੀ ਆ, ਜਿਹੜੇ ਸਕਿਲਡ ਬੰਦੇ ਹੋਣ, ਉਹਨਾਂ ਨੂੰ ਇੱਥੋਂ ਟ੍ਰੇਨਿੰਗ ਦੇ ਕੇ ਫਿਰ ਉਹਨਾਂ ਨੂੰ ਅਪ੍ਰੈਂਟਿਸਸ਼ਿਪ ਜਿਹੜੀ ਹੈਗੀ ਆ, ਉਹ ਅਸੀਂ ਇੰਡਸਟਰੀ ਦੇ ਵਿੱਚ ਕਰਾਵਾਂਗੇ। ਸੋ ਇਹ ਇੱਕ ਸਾਰੇ ਜਣੇ, ਸਾਰੇ ਸੈਕਸ਼ਨ ਜਿਹੜੇ ਹੈਗੇ ਆ ਸਮਾਜ ਦੇ, ਮਿਲ ਕੇ ਕੰਮ ਕਰ ਰਹੇ ਆ ਜੀ।